ਬੜੀ ਖੋਜ ਕਰਨ ਤੋਂ ਬਾਅਦ ਆਹ ਮਿਲ ਗਏ Anandpur Sahib ਦੇ ਕਿਲ੍ਹੇ ਦੇ ਅਸਲੀ ਸਬੂਤ। Anandpur Sahib ਦਾ Qila, ਇਹਦੇ ਨਾਲ ਦੇ ਪੂਰੇ ਭਾਰਤ ਵਿੱਚ 52 ਤੋਂ ਵੀ ਵੱਧ ਕਿਲ੍ਹੇ ਬਣੇ ਨੇ। ਕਈ ਵਾਰ ਦਾਸ ਨੂੰ ਕਿਹਾ ਬਈ ਜਿਹੜੀ ਤੁਸੀਂ ਕਿਲ੍ਹਿਆਂ ਦੀ ਖੋਜ ਕਰਦੇ ਹੋਏ ਦੱਸਦੇ ਹੋ ਵੀ ਇਹ Qila ਵੀ ਖਾਲਸੇ ਦਾ ਹੈ, ਇਹ Qila ਵੀ ਖਾਲਸੇ ਦਾ ਹੈ, ਤੁਹਾਡੇ ਕੋਲ ਕਿਹੜੇ ਐਸੇ ਤੱਥ ਨੇ ਕਿ Anandpur Sahib ਦੇ ਕਿਲ੍ਹੇ ਦੇ ਨਾਲ ਮੈਚ ਕਰਦੇ ਨੇ ਜਾ ਕੇ? ਉਹੀ ਤੱਥ ਆਪ ਜੀ ਨੂੰ ਵਿਖਾਵਾਂਗੇ। ਉਹੀ ਸਬੂਤਾਂ ਤੱਕ ਪਹੁੰਚ ਰਹੀ ਹੈ ਖੋਜ ਵਿਚਾਰ ਟੀਮ। ਕਈ ਵਾਰ ਆਪ ਜੀ ਨੇ ਜਦੋਂ ਖੋਜ ਵਿਚਾਰ ਟੀਮ ਨੂੰ ਅਲੱਗ-ਅਲੱਗ ਕਿਲ੍ਹਿਆਂ ਤੇ ਚੜ੍ਹੇ ਹੋਏ ਵੇਖਿਆ, ਉੱਥੇ ਜਾ ਕੇ ਦੱਸਿਆ ਵੀ ਆਹ Qila ਨਰਮਦਾਪੁਰ ਦੇ ਉੱਤੇ ਬਣਿਆ Qila, ਇਹਦੇ ਤੇ 3 ਗਨ ਪੁਆਇੰਟ ਬਣੇ ਨੇ, 3 ਪੈਰਾਪਿਟ ਬਣੇ ਨੇ, ਇਹ ਸਾਡੇ ਨੇ। ਜਦੋਂ ਦਾਸ ਸੇਂਧਵਾ ਦੇ ਕਿਲ੍ਹੇ ਤੇ ਚੜ੍ਹ ਕੇ ਦੱਸਿਆ ਵੀ ਇਹ Qila ਵੀ ਖਾਲਸੇ ਦੇ ਕਿਲ੍ਹੇ ਦੇ ਨਾਲ ਮੈਚ ਕਰਦਾ, ਆਹ ਸੁਣੋ।
It's an ingenious design that was copied into 52 other forts all over Punjab, all over India.
Anandpur Sahib ਦੀ ਜੰਗ ਵੇਲੇ ਪਹਿਲੇ ਮਹਾਰਾਜ ਨੇ ਇਹੀ ਮੋਰਚੇ ਵਰਤੇ ਹੈ।
ਹੁਣ ਸਵਾਲ ਇਹ ਸੀ ਕਿ ਇਹਦੇ ਨਾਲ ਦੇ 3 Gun Point Anandpur Sahib ਦੇ ਕਿਲ੍ਹਿਆਂ ਦੇ ਵਿੱਚ ਵੀ ਹੋਣੇ ਚਾਹੀਦੇ ਨੇ, ਪਰ ਉਹ ਕਿਲ੍ਹੇ ਤਾਂ ਖਤਮ ਕਰ ਦਿੱਤੇ ਗਏ। ਆਖਰ ਲੱਭਦਿਆਂ ਲੱਭਦਿਆਂ ਉਸ ਗਨ ਪੁਆਇੰਟ ਤੱਕ ਖੋਜ ਵਿਚਾਰ ਟੀਮ ਪਹੁੰਚ ਹੀ ਗਈ। ਵੀਡੀਓ ਨੂੰ ਪੂਰੀ ਵੇਖਣਾ, ਪੂਰੇ ਤੱਥਾਂ ਦੇ ਸਮੇਤ, ਤੱਥਾਂ ਦੇ ਆਧਾਰ ਦੇ ਉੱਤੇ ਆਪ ਜੀ ਤੱਕ ਇਹ ਖੋਜ Anandpur Sahib ਦੀ, ਇੱਕ ਸਿੱਖ ਧਰਮ ਦੀ ਇੱਕ ਬਹੁਤ ਵੱਡੀ ਖੋਜ ਲੈ ਕੇ ਆ ਰਹੇ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਇਸ ਟਾਈਮ ਦੇ ਉੱਤੇ ਖੜ੍ਹੇ ਹਾਂ ਜੀ Qila anandgarh Sahib ਜੀ ਦੀਆਂ ਪੌੜੀਆਂ ਦੇ ਉੱਤੇ। ਜਿੱਦਾਂ ਹੀ Anandgarh Sahib ਕਿਲ੍ਹੇ ਦੀਆਂ ਪੌੜੀਆਂ ਚੜ੍ਹ ਕੇ ਡਿਉਢੀ ਦੇ ਅੰਦਰ ਜਾਂਦੇ ਹਾਂ, ਆਹ ਤੁਸੀਂ ਦੀਵਾਰ ਦੇਖ ਰਹੇ ਹੋ, ਇੱਥੇ ਇੱਕ ਗਨ ਪੁਆਇੰਟ ਹੈ, ਪਰ ਇਹ ਅਸਲੀ ਨਹੀਂ ਹੈ। ਜਦੋਂ ਆਪਾਂ Anandgarh ਕਿਲ੍ਹੇ ਦੇ ਸਾਹਮਣੇ ਖੜ੍ਹੇ ਹੁੰਦੇ ਹਾਂ ਤੇ ਦਾਸ ਦੇ ਪਿੱਛੇ ਜਿਹੜਾ ਆਪ ਜੀ ਇਹ ਲਾਲ ਰੰਗ ਦਾ Qila ਵੇਖ ਰਹੇ ਹੋ, ਇਹ ਤਾਂ ਕਦੋਂ ਦਾ ਖਤਮ ਹੋ ਚੁੱਕਿਆ ਸੀ, ਪਰ ਇਸ ਨੂੰ ਸਿੱਖ ਕੌਮ ਦੇ ਮਹਾਨ ਸੇਵਾਦਾਰ ਬਾਬਾ ਸੇਵਾ ਸਿੰਘ ਜੀ ਨੇ ਮੁੜ ਢੱਠੇ ਹੋਏ ਨੂੰ ਉਸਾਰ ਕੇ ਘੱਟੋ ਘੱਟ ਸਿੱਖ ਕੌਮ ਦੇ ਸਾਹਮਣੇ ਤਾਂ ਲੈ ਕੇ ਆਉਂਦਾ। ਪ੍ਰਣਾਮ ਕਰਦੇ ਹਾਂ ਉਸ ਬਾਬਾ ਸੇਵਾ ਸਿੰਘ ਜੀ ਨੂੰ ਅਤੇ ਹੋਰ ਮਹਾਂਪੁਰਖਾਂ ਨੂੰ ਜਿਨ੍ਹਾਂ ਦੇ ਬਦੌਲਤ Anandpur Sahib ਦੇ ਕਿਲ੍ਹੇ ਮੁੜ ਉਸਾਰੀ ਕੀਤੇ ਗਏ। ਪਰ ਇੱਥੇ ਇੱਕ ਚੀਜ਼ ਵੇਖੋ, ਜਿਹੜਾ ਇਹ ਕਿਲ੍ਹੇ ਦੇ ਦੋ ਬੁਰਜ ਵਿਖਾਈ ਦਿੰਦੇ ਨੇ, ਇੱਕ ਦਾਸ ਦੇ ਸੱਜੇ ਪਾਸੇ ਬੁਰਜ ਹੈ, ਇੱਕ ਦਾਸ ਦੇ ਖੱਬੇ ਪਾਸੇ ਬੁਰਜ ਹੈ।
ਇੱਕ ਬੁਰਜ ਜਿਹੜਾ ਹੈ ਤੁਹਾਨੂੰ ਅੰਤਰ ਵਿਖਾਈ ਦਿੰਦਾ ਹੋਏਗਾ, ਇਹਦੇ ਵਿੱਚ ਇੱਕ 90 ਡਿਗਰੀ ਬਿਲਕੁਲ ਸਿੱਧਾ ਬੁਰਜ ਖੜਾ ਹੈ ਤੇ ਦੂਜਾ 80 ਡਿਗਰੀ, ਮੰਨੋ ਇਹ ਤੋਂ ਵੀ ਘੱਟ ਡਿਗਰੀ ਦਾ ਹੈ, ਕਿਉਂਕਿ ਇਹ ਬਹੁਤ ਉਚਾਈ ਤੇ ਹੈ। ਜਦੋਂ ਤੋਪ ਦੇ ਵਿੱਚੋਂ ਗੋਲਾ ਦਾਗਿਆ ਜਾਂਦਾ ਸੀ, ਉਸ ਥੱਲੋਂ ਗੋਲਾ ਵੱਜਦਾ ਤੇ ਇਹਦਾ ਟੇਢਾ ਐਂਗਲ ਹੋਣ ਕਰਕੇ, 75 ਤੋਂ 80 ਡਿਗਰੀ ਐਂਗਲ ਹੋਣ ਕਰਕੇ ਗੋਲਾ ਨੁਕਸਾਨ ਨਾ ਕਰਦਾ, ਉੱਪਰ ਨੂੰ ਚਲਿਆ ਜਾਂਦਾ। ਇਸ ਕਰਕੇ ਤੁਸੀਂ ਇਹ ਦੂਜੀਆਂ ਸਾਈਡਾਂ ਤੋਂ ਵੀ ਵੇਖੋਗੇ, ਇਹ ਢੋਲ ਦੀ ਨਿਆਈ ਨੇ, ਥੱਲੋਂ ਚੌੜੇ ਨੇ, ਉੱਪਰ ਨੂੰ ਹੌਲੀ ਹੌਲੀ ਜਾ ਕੇ ਬੰਦ ਹੋ ਜਾਂਦੇ ਨੇ। ਤੇ ਇੱਧਰ ਜਿਹੜਾ ਬਿਲਕੁਲ 90 ਡਿਗਰੀ ਦਾ ਬੁਰਜ ਹੈ, ਇਹਨੂੰ ਵੇਖੋਗੇ ਜਦੋਂ ਤੁਸੀਂ, ਤਾਂ ਇਹਦੇ ਸਾਹਮਣੇ ਦੂਜੇ ਬੁਰਜ ਵਿੱਚ ਅੰਤਰ ਸਾਫ਼ ਸਾਫ਼ ਦਿਖਾਈ ਦੇਵੇਗਾ ਕਿ ਇਹ ਅੱਜ ਦੀ ਟੈਕਨੋਲੋਜੀ ਨਾਲ ਬਣਿਆ ਹੋਇਆ, ਪਰ ਇਹ ਉਸ ਪੁਰਾਣੇ ਸਮੇਂ ਦੀ ਟੈਕਨੋਲੋਜੀ ਦੇ ਨਾਲ, ਉਸ ਸਮੇਂ ਵਣਜਾਰੇ ਸਿੱਖਾਂ ਦੇ ਕੋਲ ਜਿਹੜੀ ਟੈਕਨੀਕ ਸੀ, ਇਹ ਉਹੀ ਬਣਾ ਸਕਦੇ ਸੀ, ਉਹਨਾਂ ਦੀ ਟੈਕਨੀਕ ਨਾਲ ਬਣਿਆ ਹੋਇਆ। ਇਹਦੇ ਵੇਖੋ ਤੁਸੀਂ ਕਿੰਨੇ ਤੁਹਾਨੂੰ ਤਿੰਨ ਤਿੰਨ ਗਨ ਪੁਆਇੰਟ ਦਿਖਾਈ ਦੇ ਰਹੇ ਨੇ ਬਾਹਰੋਂ, ਅੰਦਰ ਲੌਕ ਲੱਗਿਆ ਹੋਇਆ ਹੈ। ਜਦੋਂ ਆਪਾਂ ਇਸ ਕਿਲੇ ਦੇ ਅੰਦਰ ਚੱਲਦੇ ਹਾਂ, ਇੱਕ ਆਹ ਜਿਹੜਾ ਦਰਵਾਜ਼ਾ ਲੱਗਿਆ ਹੈ, ਇਹ ਦਰਵਾਜ਼ਾ ਪੁਰਾਤਨ ਨਹੀਂ ਹੈ, ਇਹ ਦਰਵਾਜ਼ਾ ਨਵਾਂ ਹੈ। ਇਹ ਸਾਹਮਣੇ ਡੇਟ ਲੱਗੀ ਹੋਈ ਹੈ, ਆਪ ਜੀ ਪੜ੍ਹ ਸਕਦੇ ਹੋ। ਅੰਦਰ ਜਾਂਦੇ ਹਾਂ ਤਾਂ ਦੋ ਕੰਧਾਂ ਪੁਰਾਣੀਆਂ ਦਿਖਾਈ ਦਿੰਦੀਆਂ ਨੇ। ਸੰਗਤ ਜੀ, ਪੂਰੇ ਧਿਆਨ ਦੇ ਨਾਲ ਵੀਡੀਓ ਨੂੰ, ਇਹ ਆਮ ਵੀਡੀਓ ਨਹੀਂ ਹੈ, ਇਹਦੇ ਲਈ ਬੜੀ ਸੋਚ ਸਮਝ ਕੇ ਗੁਰੂ ਦੀ ਕਿਰਪਾ ਲੈ ਕੇ ਤਾਂ ਕਿਤੇ ਜਾ ਕੇ ਖੋਜ ਸਾਹਮਣੇ ਆਉਂਦੀ ਹੈ। ਇਹ ਕਰਾਉਣ ਵਾਲਾ ਵੀ ਗੁਰੂ ਹੈ। ਤੇ ਇਹ ਜਿਹੜੀਆਂ ਦੋ ਦੀਵਾਰਾਂ ਵੇਖ ਰਹੇ ਹੋ ਅੰਦਰ, ਇਹ ਪੁਰਾਤਨ ਨੇ ਔਰ ਇਹ ਜਿਹੜੀ ਛੋਟੀ ਇੱਟ ਹੈ, ਇਹ ਸੀਮੈਂਟ ਵਿੱਚ ਨਹੀਂ ਲੱਗੀ ਹੋਈ, ਇਹ ਇੱਟ ਮਿੱਟੀ ਦੇ ਵਿੱਚ ਚਿਣੀ ਹੋਈ ਹੈ, ਮਿੱਟੀ ਦੀ ਚਿਣਾਈ ਹੈ ਦੋਨੇ ਪਾਸੇ। ਪਰ ਆਹ ਕੁਝ ਦੇਖੋਗੇ, ਇਹਦੇ ਵਿੱਚ ਕੁਝ ਮੋਰੇ ਹੋਏ ਵੇ ਸੀ ਜੋ ਬੰਦ ਕੀਤੇ ਗਏ ਨੇ, ਇਹ ਨਵੀਂ ਇੱਟ ਲੱਗੀ ਹੈ। ਪਰ ਹੁਣ 3 ਗਨ ਪੁਆਇੰਟ ਇਹ ਬੁਰਜ ਦੇ ਅੰਦਰ ਨੇ, ਪਰ ਇੱਕ ਹੋਰ ਜਗ੍ਹਾ ਤੇ ਸਾਫ਼-ਸਾਫ਼ ਵਿਖਾਈ ਦੇਣਗੇ ਤੇ ਤੁਸੀਂ ਜਾ ਕਰਕੇ ਉਹਨਾਂ ਦੇ ਦਰਸ਼ਨ ਕਰ ਸਕਦੇ ਹੋ। ਜਦੋਂ ਆਪਾਂ ਕਿਲੇ ਦੇ ਸਾਹਮਣੇ ਤੋਂ ਜਿਹੜਾ 90 ਡਿਗਰੀ ਵਾਲਾ ਬੁਰਜ ਹੈ, ਉਹ ਜਗ੍ਹਾ ਤੋਂ ਬਾਬਾ ਜੀਵਨ ਸਿੰਘ ਜੀ ਦੇ ਅਸਥਾਨ ਨੂੰ ਇੱਕ ਰਸਤਾ ਜਾਂਦਾ ਹੈ। ਜਦੋਂ ਇਹਦੀ ਬੈਕ ਸਾਈਡ ਜਾਵੋਗੇ ਤਾਂ ਥੱਲੋਂ ਉੱਪਰ ਨੂੰ 84 ਪੌੜੀਆਂ ਚੜ੍ਹਦੀਆਂ ਨੇ। ਇਹ ਅਸਲੀ ਪੌੜੀਆਂ ਨੇ ਜਿਹੜੀਆਂ Anandpur Sahib ਦੇ ਕਿਲੇ ਤੋਂ ਥੱਲੇ ਸਤਲੁਜ ਤੱਕ ਜਾਂਦੀਆਂ ਸੀਆਂ।
ਜਿੱਥੋਂ ਕਿ ਸਿੱਖ ਪਾਣੀ ਭਰ ਕੇ ਲੈ ਕੇ ਆਉਂਦੇ ਸੀ। ਅੱਜ ਜੇ ਕਿਤੇ ਪੁਰਾਤਨ ਬਚਿਆ ਕੁਛ, ਜੇ ਪੁਰਾਤਨ ਪੌੜੀਆਂ ਬਚੀਆਂ ਨੇ, ਤਾਂ ਉਹ ਇਹ ਪੌੜੀਆਂ ਨੇ ਜਿਹੜੀਆਂ ਪੌੜੀਆਂ ਥੱਲੋਂ ਉੱਪਰ ਆਉਂਦੀਆਂ ਨੇ। ਇੱਥੇ ਗੱਲ ਮੈਂ ਦੱਸ ਦਵਾਂ, ਇੱਥੇ ਇੱਕ ਹੋਰ ਬੇਨਤੀ ਦਾਸ ਕਰੇ, ਅਸੀਂ ਧੰਨਵਾਦੀ ਹਾਂ ਮਹਾਂਪੁਰਖਾਂ ਦੇ, ਉਸ ਪਰਿਵਾਰ ਦੇ, ਜਿਨ੍ਹਾਂ ਨੇ ਇਹ ਬਹੁਤ ਵੱਡੀ ਇੱਕ ਸੰਘਰਸ਼ਮਈ ਲੜਾਈ ਲੜੀ, ਇਹ ਪੌੜੀਆਂ ਨੂੰ ਤੋੜਨ ਨਹੀਂ ਦਿੱਤਾ, ਇਹ ਪੌੜੀਆਂ ਬਚ ਗਈਆਂ। ਤੇ ਉੱਪਰ ਜਦੋਂ ਆਉਂਦੇ ਹਾਂ ਤਾਂ ਇਹ ਪੁਰਾਤਨ ਅਸਥਾਨ ਪੌੜੀਆਂ ਚੜ੍ਹ ਕੇ ਆਹ ਗੁਰਦੁਆਰਾ ਸਾਹਿਬ, ਇਹ ਨਵਾਂ ਗੁਰਦੁਆਰਾ ਸਾਹਿਬ ਬਣਿਆ, ਪਰ ਇੱਦੋਂ ਵੀ 200 ਸਾਲ ਪੁਰਾਣਾ ਗੁਰਦੁਆਰਾ ਸਾਹਿਬ ਸੀ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ, ਉਹਦੀ ਆਹ ਫੋਟੋ ਪਈ ਹੈ। ਔਰ ਦੇਖੋ ਕਿੰਨੀ ਸੋਹਣੀ ਤਕਨੀਕ ਲਗਾਈ। ਇਹ ਜਿਹੜਾ ਅੰਦਰ ਚਮਕਦੀ ਬਿਲਡਿੰਗ ਵਿਖਾਈ ਦੇ ਰਹੀ ਹੈ, ਇਹਦੇ ਅੰਦਰ ਉਹ ਪੁਰਾਤਨ ਸਥਾਨ ਨੂੰ ਢਾਹਿਆ ਨਹੀਂ ਗਿਆ, ਪ੍ਰੀਜ਼ਰਵ ਕਰਕੇ ਰੱਖਿਆ ਗਿਆ, ਅਸਲੀ ਛੱਤ ਇਹਦੀ ਬਚਾਈ ਗਈ। ਹੁਣ ਇਹ ਗੁਰਦੁਆਰਾ ਸਾਹਿਬ ਹੈ ਪੁਰਾਤਨ, ਜੋ ਫੋਟੋ ਵੇਖ ਰਹੇ ਆ। ਜਦੋਂ ਹੋਰ ਉੱਪਰ ਚੜੋਗੇ, ਇਹ ਜਿਹੜੀ ਬਾਬਾ ਜੀਵਨ ਸਿੰਘ ਜੀ ਦਾ ਘਰ, ਇਹ ਕਿਲੇ ਦੀ ਦੀਵਾਰ ਜਿਹੜੀ ਹੈ, ਇਹ ਬੈਕ ਸਾਈਡ ਤੋਂ ਇਹ ਦੋ ਪੁਆਇੰਟ ਵਿਖਾਈ ਦੇ ਰਹੇ ਨੇ ਆਪ ਜੀ ਨੂੰ। ਇੱਕ ਇਹ ਪੁਆਇੰਟ ਆ, ਇੱਕ ਅੱਗੇ ਪੁਆਇੰਟ ਆ ਜਿੱਥੇ ਜਾਲੀ ਲੱਗੀ ਹੋਈ ਹੈ। ਕੁਝ ਕੁ ਬੰਦ ਕੀਤੇ ਹੋਏ ਨੇ, ਕੁਝ ਕੁ ਇਹ ਵਾਲੀਆਂ ਵੀ ਉੱਪਰੋਂ ਤਿੰਨ ਪੈਰਾਪਿੱਟ ਖੁੱਲੇ ਹੋਏ ਨੇ ਤੇ ਲੰਬੇ ਵਾਲੀ ਸੀਮਿੰਟ ਦੇ ਨਾਲ ਬੰਦ ਕੀਤੀ ਗਈ ਹੈ। ਹੁਣ ਆਪਾਂ ਚੱਲਦੇ ਹਾਂ ਇਸੇ ਗਨ ਪੁਆਇੰਟ ਨੂੰ ਅੰਦਰੋਂ ਵੇਖਣ ਦੇ ਲਈ। ਜਦੋਂ ਅਸੀਂ ਬਾਬਾ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਿੱਖ ਧਰਮ ਨੂੰ ਅੱਗੇ ਆ ਕੇ ਸਾਡੇ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਅਸੀਂ ਵੀ ਉਸ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ, ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰ ਦੇ ਨਾਲ। ਇਹ ਹੋਰ ਵੀ ਖੋਜ ਕਰਨ ਦੀ ਜ਼ਰੂਰਤ ਹੈ। ਤੇ ਅੰਦਰ ਬਾਬਾ ਜੀ ਨੇ ਸਾਨੂੰ ਵਿਖਾਇਆ, ਜਦੋਂ ਅਸੀਂ ਉਹ ਤਿੰਨ ਗਨ ਪੁਆਇੰਟ ਵੇਖੇ, ਉਹੀ ਤਿੰਨ ਗਨ ਪੁਆਇੰਟ 52 ਕਿਲਿਆਂ ਦੇ ਨਾਲ ਮੈਚ ਕਰ ਗਏ ਨੇ ਜਾ ਕੇ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਸਾਡੇ ਕਿਲੇ ਨੇ 52 ਕਿਲੇ। ਔਰ ਇਹੀ ਕਿਲੇ Dr gagandeep singh ਜੀ ਦੀ ਕਿਤਾਬ ਆਈ ਹੈ ਲੋਹਗੜ੍ਹ ਦੇ ਉੱਤੇ, ਆਹ ਕਿਤਾਬ। ਜਦੋਂ ਖਾਲਸਾ ਰਾਜ ਦੇ 52 ਕਿਲਿਆਂ ਦਾ ਦਾਅਵਾ ਕਰਦੇ ਹਾਂ ਅਸੀਂ, ਤਾਂ ਉਹ ਦਾਅਵੇ ਦੇ ਅੰਦਰ ਇਹ ਤਿੰਨ ਪੁਆਇੰਟ ਨੇ, ਤੇ ਇਹ ਬਾਹਰੋਂ ਨੇ ਤਿੰਨ ਤੇ ਇਹ ਅੰਦਰੋਂ ਨੇ। ਇਹ ਉਹੀ ਚੀਜ਼ ਜਿੱਥੋਂ ਦਾਅਵਾ ਕੀਤਾ ਜਾਂਦਾ Anandpur Sahib ਦੇ ਮਾਡਲ ਦੇ ਉੱਤੇ ਕਿਲੇ ਤਿਆਰ ਹੋਏ ਗਏ, ਕਿਲੇ ਲੋਹਗੜ੍ਹ ਤਿਆਰ ਕੀਤੇ ਗਏ, ਤੇ ਉਹੀ 3 ਗਨ ਪੁਆਇੰਟ ਇਹ ਕੋਈ ਪਹਿਲੇ ਨੰਬਰ ਤੇ ਬਣਾਉਂਦਾ, ਉਹਨੂੰ ਪੇਟੈਂਟ ਕਰਵਾਈ ਜਾਂਦੀ ਹੈ। ਤੇ ਇਹ ਪਹਿਲਾ ਪੇਟੈਂਟ ਕਹਿ ਲਈਏ, ਉਹ ਪੇਟੈਂਟ ਸਾਡੇ ਕੋਲ ਮੌਜੂਦ ਹੈ। 3 ਗਨ ਪੁਆਇੰਟ ਜਿਹੜੇ ਨੇ ਪੈਰਾਪਿਟ ਨੇ, ਇਹ ਜਿੰਨੇ ਵੀ ਕਿਲੇ ਮਿਲਣਗੇ ਤੁਹਾਨੂੰ ਉਹਨਾਂ ਦੇ ਬਾਹਰੋਂ ਤਿੰਨ ਤੇ ਆਹ ਚੀਰੀ ਤੇ ਇਹੀ ਤਿੰਨ ਗਨ ਪੁਆਇੰਟ ਅੱਗੇ ਨੇ। ਤੇ ਜੇ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤੇ ਜ਼ਿਆਦਾ ਜਾਣਕਾਰੀ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਹਲੀਮੀ ਰਾਜ 1469 ਤੋਂ 1716 AD ਤੱਕ ਦਾ ਆ ਲੋਹਗੜ੍ਹ ਸਿੱਖ ਸਟੇਟ, ਲੋਹਗੜ੍ਹ ਸਿੱਖ ਸਟੇਟ ਕਿੱਦਾਂ ਬਣਦੀ ਹੈ, ਉਹਦੀ ਜਾਣਕਾਰੀ ਤੁਹਾਨੂੰ ਇਸ ਕਿਤਾਬ ਦੇ ਵਿੱਚੋਂ ਪ੍ਰਾਪਤ ਹੋ ਜਾਏਗੀ। Dr gagandeep Singh ji. 3 gun point ਇਹ ਨੇ ਅੰਦਰ, ਇਹਦੇ ਨਾਲ ਇੱਕ ਆਲਾ ਬਣਿਆ। ਮੈਂ ਪੁੱਛਿਆ ਬਾਬਾ ਜੀ ਨੂੰ ਵੀ ਇਹ ਆਲਾ ਹੈ, ਤਾਂ ਬਾਬਾ ਜੀ ਅੱਗੋਂ ਕਹਿਣ ਲੱਗੇ ਇਹ ਆਲਾ ਹੈਗਾ।
ਇਹ ਆਲਾ ਨਹੀਂ ਹੈ, ਇਹ ਬਰੂਦ ਰੱਖਣ ਦੀ ਜਗ੍ਹਾ ਹੈ।
ਹਾਂਜੀ, ਵਾਹ ਜੀ, ਮਤਲਬ ਕਿ ਇੱਥੋਂ ਆ ਸਿੱਧੇ ਆ ਚੀਜ਼ਾਂ ਬੰਦੂਕ
ਹਾਂ, ਜਿਹੜੀ ਵੀ ਡਾਇਰੈਕਸ਼ਨ ਤੇ ਤਿੰਨ ਹੈ, ਦੁਸ਼ਮਣ ਕਿਸੇ ਪਾਸੇ ਵੀ ਖੜਾ ਹੋ ਸਕਦਾ ਹੈ। ਤਿੰਨੇ ਜਗ੍ਹਾ ਤੇ ਅਲੱਗ-ਅਲੱਗ ਬੰਦੂਕ ਰੱਖ ਕੇ ਚਲਾਈ ਜਾ ਸਕਦੀ ਹੈ।
ਤੇ ਨਾਲ ਹੀ ਦਾਸ ਦੇ ਨਾਲ ਸਾਡਾ ਇਹ ਭੁਝੰਗੀ ਸਿੰਘ ਆਸਟ੍ਰੇਲੀਆ ਤੋਂ ਅਭਿਜੋਤ ਸਿੰਘ, ਇਹ ਪੜ੍ਹ ਕੇ ਬੜਾ ਖੁਸ਼ ਹੋਇਆ। ਇਹਨੇ ਵੀ ਸਾਨੂੰ ਉਸ ਚੀਜ਼ ਬਾਰੇ ਸਮਝਾਇਆ ਵੀ ਇਹ 3 ਗਨ ਪੁਆਇੰਟ ਕਿਹੜੇ ਨੇ, ਕੀ ਕੰਮ ਆਉਂਦੇ ਸੀ।
Today over here we see a three parapet design. It's very clever. It covers all the angles. One person stands here, other one has all the potassium nitrate over here. One person stands here, reloads the musket, fires it over here. Reloads it again, fires it next place. Reloads it again, fires it next place. It's an ingenious design that was copied into 52 other forts all over Punjab, all over India. It was called Lohgarh design. This parapet design allows one person to cover a variety of ranges, and anything that gets missed in this area gets covered in the next parapet. One person can hold off a defensive position for hours on end.
ਤੇ ਇੱਥੋਂ ਦੁਨਾਲੀ ਰੱਖ ਕੇ ਬਰੂਦ ਦੇਖੋ, ਜਿਹੜਾ ਹੁਣ ਆਲੇ ਨੇ, ਇੱਕ ਆਲੇ 'ਚ ਬਰੂਦ ਪਿਆ ਏ, ਦੂਜੇ ਆਲੇ ਦੇ ਵਿੱਚ ਗੰਨ ਚਲਾਈ ਜਾ ਰਹੀ ਹੈ, ਬੰਦੂਕ ਚਲਾਈ ਜਾ ਰਹੀ ਹੈ। ਔਰ ਇੱਥੋਂ ਪਟਾਸ ਭਰ ਕੇ, ਗਨ ਪਾਊਡਰ ਭਰ ਕੇ, ਇੱਕ ਹੱਥ ਨਾਲ ਗਨ ਪਾਊਡਰ ਚੱਕਣਾ, ਭਰ ਕੇ ਨਾਲ ਦੀ ਨਾਲ ਚਲਾਉਣਾ। ਹੁਣ ਇਹ ਤਾਂ ਜੰਗੀ ਯੁੱਧੀ ਕਾਰਵਾਈਆਂ ਨੇ, ਪਰ ਅਗਰ ਤੁਸੀਂ ਇਤਿਹਾਸ ਦੇ ਤੱਥ ਨੂੰ ਵੇਖੋਗੇ ਤਾਂ ਪੂਰੇ Anandpur Sahib ਦੇ ਵਿੱਚ ਹੋ ਸਕਦਾ ਅਗਰ ਖੋਜ ਕੀਤੀ ਜਾਵੇ ਹੋਰ 20 ਪੁਆਇੰਟ ਲੱਭ ਜਾਣ, ਪਰ ਇੱਥੇ ਦਾਅਵਾ ਕਰ ਸਕਦੇ ਹਾਂ, Dr gagandeep Singh ji ਇਹ ਦਾਅਵਾ ਵੀ ਕਰਦੇ ਨੇ ਕਿ ਇਹ 3 ਗਨ ਪੁਆਇੰਟ ਇਹ ਪੇਟੈਂਟ ਨੇ ਖਾਲਸੇ ਦੇ, ਇਹ ਸਿੱਖਾਂ ਦੇ ਨੇ। ਇਹ ਪਿੰਡ ਸਾਡਾ Anandpur Sahib ਹੈ। Anandpur Sahib ਦੇ ਕਿਲ੍ਹੇ ਦੀ ਇਹ ਜਿਹੜੀ ਦੀਵਾਰ ਹੈ ਇਹ ਅੱਜ ਓਰੀਜਨਲ ਬਚੀ ਹੋਈ ਹੈ, ਜਿਹਨੂੰ ਬਾਬਾ ਜੀਵਨ ਸਿੰਘ ਜੀ ਦੇ ਘਰ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਔਰ ਮੈਂ ਬੇਨਤੀ ਕਰਾਂਗਾ ਸੰਗਤ ਜਾ ਕਰਕੇ ਦਰਸ਼ਨ ਜ਼ਰੂਰ ਕਰਕੇ ਆਵੇ ਆਪਣੀਆਂ ਪੁਰਾਤਨ ਨਿਸ਼ਾਨੀਆਂ ਦੇ, ਆਪਣੇ ਪੁਰਾਤਨ ਤੱਥਾਂ ਦੇ।
team Khoj Vichar ਆਪ ਜੀ ਸੰਗਤਾਂ ਦਾ ਧੰਨਵਾਦ ਕਰਦੀ ਆ। ਹੋ ਸਕਦਾ ਸਾਡੇ ਕੋਲੋਂ ਖੋਜ ਕਰਦਿਆਂ ਹੋਇਆਂ ਗੱਲਾਂ ਅਧੂਰੀਆਂ ਰਹਿ ਗਈਆਂ ਹੋਣ, ਤੇ ਕਿਰਪਾ ਕਰਿਓ, ਅਰਦਾਸ ਕਰਿਓ, ਆਪਣੇ ਤੱਥਾਂ ਨੂੰ ਸੰਭਾਲੀਏ, ਆਪਣੇ ਇਤਿਹਾਸ ਨੂੰ ਸਾਂਭ ਲਈਏ, ਨਹੀਂ ਤਾਂ ਬੜਾ ਕੁਝ ਗਵਾ ਲਿਆ, ਬੜਾ ਕੁਝ ਗਵਾ ਲਾਂਗੇ। ਹਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਜੇ ਵਿਗੜਿਆ। ਆਓ ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਨੂੰ ਸਾਂਭੀਏ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।